Good morning friends, ਮੈਂ ਮਟੀਰੀਆ ਮੈਡੀਕਾ ਪੜ੍ਹੀ ਜਾਂਦਾ। ਸ਼ੂਗਰ ਦੀ ਬਹੁਤ ਵਧੀਆ ਦਵਾਈ ਲੱਭ ਕੇ ਆਈ ਆ, ਜਾਮਨ ਦੀ ਗੁਠਲੀ ਜੋ ਦਵਾਈ ਤਿਆਰ ਆ। ਇਸ ਬਾਰੇ ਡਾਕਟਰ ਵਿਲੀਅਮ ਬੋਰਕ ਐਂਡ ਕੈਂਟ ਨੇ ਵੀ ਆਖਿਆ ਵੀ ਸ਼ੂਗਰ ਦੀ ਇਸ ਤੋਂ ਵਧੀਆ ਕੋਈ ਦਵਾਈ ਵੀ ਹੈ ਨਹੀਂ ਗੀ। ਸ਼ੂਗਰ ਦੀ ਬਹੁਤ ਵਧੀਆ ਦਵਾਈ। ਪਿਆਸ ਦੀ ਤੀਬਰਤਾ, ਤੁਹਾਨੂੰ ਪਿਆਸ ਬਹੁਤ ਜ਼ਿਆਦਾ ਲੱਗਦੀ ਆ, ਸਰੀਰ ਕਮਜ਼ੋਰ ਹੋ ਜਾਂਦਾ, ਸਰੀਰ ਵਿੱਚ ਇੰਨੀ ਜ਼ਿਆਦਾ ਕਮਜ਼ੋਰੀ ਹੁੰਦੀ, ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਵਾਰ-ਵਾਰ ਪਿਸ਼ਾਬ ਆਉਣਾ, ਪਿਸ਼ਾਬ ਦੀ ਗੁਰਵੱਤਨਾ ਮਤਲਬ ਪਿਸ਼ਾਬ ਜ਼ਿਆਦਾ ਆਉਣਾ, ਜਿਹੜੇ ਜ਼ਖਮ ਆ ਸ਼ੂਗਰ ਕਾਰਨ ਜੋ ਜਲਦੀ ਠੀਕ ਨਹੀਂ ਹੁੰਦੇ, ਸ਼ੂਗਰ ਵਿੱਚ ਮੂਤਰ ਵਿੱਚ ਚੀਨੀ ਦੀ ਜਦੋਂ ਮਾਤਰਾ ਵੱਧ ਜਾਂਦੀ ਆ, ਇਨਸਾਨ ਕਮਜ਼ੋਰ ਹੁੰਦਾ ਜਾਂਦਾ। ਉਸ ਦਵਾਈ ਦਾ ਨਾਂ ਹੈਗਾ ਸਜੇਜੀਅਮ ਜੈਂਬੋਲੀਨਮ। ਇਹ ਹੋਮੋਪੈਥੀ ਦਾ ਬਹੁਤ ਵਧੀਆ ਮਦਰ ਟਿੰਕਚਰ ਆ। ਅਗਰ ਤੁਹਾਨੂੰ ਜਾਂ ਤੁਹਾਡੇ ਪਰਿਵਾਰ ਵਿੱਚ ਕਿਸੇ ਨੂੰ ਵੀ ਸ਼ੂਗਰ ਆ, ਜੋ ਸ਼ੂਗਰ ਕੰਟਰੋਲ ਨਹੀਂ ਹੋ ਰਹੀ, ਬਹੁਤ ਤੁਸੀਂ ਅੰਗਰੇਜ਼ੀ ਦੇਸੀ ਦਵਾਈਆਂ ਖਾ ਰਹੇ ਹੋ, ਤਾਂ ਸਜੇਜੀਅਮ ਜੈਂਬੋਲੀਨਮ ਨੂੰ 30 ਮਦਰ ਟਿੰਕਚਰ ਵਿੱਚ 10 ਡਰੋਪਸ ਸੁਬਾਹ, 10 ਡਰੋਪਸ ਸ਼ਾਮ ਨੂੰ, ਜੋ ਤੁਸੀਂ ਕੋਈ ਵੀ ਮੈਡੀਸਨ ਖਾਂਦੇ ਹੋ ਉਹਦੇ ਨਾਲ ਵਰਤ ਸਕਦੇ ਹੋ, ਇਹਦਾ ਕੋਈ ਵੀ ਨੁਕਸਾਨ ਨਹੀਂ। ਇਨ ਫਿਊਚਰ ਤੁਹਾਡੇ ਗੁਰਦੇ ਨਹੀਂ ਖਰਾਬ ਹੁੰਦੇ, ਤੁਹਾਡਾ ਬਲੱਡ ਪ੍ਰੈਸ਼ਰ ਨਹੀਂ ਅਨਕੰਟਰੋਲ ਹੁੰਦਾ, ਯਾਨੀ ਕਿ ਇਹ ਤੁਹਾਡੇ ਆਲ ਓਵਰ ਬਾਡੀ ਦੇ ਹਰ ਇੱਕ ਫੰਕਸ਼ਨ ਨੂੰ ਠੀਕ ਰੱਖੂਗੀ। ਸਜੇਜੀਅਮ ਜੈਂਬੋਲੀਨਮ ਸ਼ੂਗਰ ਦੀ ਬਹੁਤ ਵਧੀਆ ਦਵਾਈ ਆ। ਇਸ ਬਾਰੇ ਡਾਕਟਰ ਕੈਂਟ ਨੇ ਵੀ ਆਖਿਆ, ਵਿਲੀਅਮ ਬੋਰਕ ਨੇ ਵੀ ਇੰਡੈਕਸ ਵਿੱਚ ਆਖਿਆ, ਕਹਿੰਦੇ ਇਸ ਤੋਂ ਉੱਪਰ ਦੂਜੀ ਕੋਈ ਦਵਾਈ ਹੈ ਨਹੀਂ ਗੀ। ਸੋ ਅਗਰ ਤੁਹਾਡੇ ਪਰਿਵਾਰ ਵਿੱਚ ਕਿਸੇ ਨੂੰ ਸ਼ੂਗਰ ਦੀ ਸਮੱਸਿਆ ਵਾ, ਸਜੇਜੀਅਮ ਜੈਂਬੋਲੀਨਮ ਜਾਮਨ ਤੋਂ ਦਵਾਈ ਤਿਆਰ, ਉਹਦਾ ਮਦਰ ਟਿੰਕਚਰ ਲੈ ਕੇ ਵਰਤੋ, ਬਹੁਤ ਵਧੀਆ ਦਵਾਈ ਆ। ਧੰਨਵਾਦ।